ਨਸੀਬਾ ਖੋਲ੍ਹ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਨਸੀਬਾ ਖੋਲ੍ਹ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਨਸੀਬਾ ਖੋਲ੍ਹ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਤੂੰ ਜਿਹਨੂੰ ਚਾਹਵੇਂ ਦੇਵੇਂ, ਇਹ ਮਰਜ਼ੀ ਤੇਰੀ ਅੱਲਾ। ਨਸੀਬਾ ਖੋਲ੍ਹ ਦੇ ਮੇਰਾ।
ਤੁਸੀਂ ਜੁੜੇ ਹੋ AMBEDKAR MISSION NEWS CHANNEL ਦੇ ਨਾਲ, ਮੈਂ ਅਮਰਿੰਦਰ ਸਿੰਘ ਸੰਧੂ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ, ਸਤਿਗੁਰ ਹੋਏ ਦਿਆਲ ਨਾ ਦੁੱਖ ਜਾਣੀਏ। ਅੱਜ ਅਸੀਂ ਪੈਲ ਹਲਕੇ ਦੇ ਪਿੰਡ ਰਾਮਗੜ੍ਹ ਸਰਦਾਰਾਂ ਵਿਖੇ ਮੌਜੂਦ ਹਾਂ, ਜਿੱਥੇ ਕਿ ਇੱਕ ਨੌਜਵਾਨ ਦੀ ਬਾਂਹ ਕੱਟੀ ਹੋਈ ਆ। ਨੌਜਵਾਨ ਸਬਜ਼ੀ ਵੇਚਣ ਦਾ, ਪਿੰਡਾਂ ਦੇ ਵਿੱਚ ਫੇਰੀ ਲਾਉਣ ਦਾ ਕੰਮ ਕਰ ਰਿਹਾ। ਆਓ ਨੌਜਵਾਨ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡੀ ਇਹ ਬਾਂਹ ਦਾ ਹਾਦਸਾ ਕਦੋਂ ਹੁੰਦਾ ਜੀ?
ਬਾਂਹ ਦਾ ਹਾਦਸਾ ਜੀ 2013 ਦੇ ਵਿੱਚ ਹੋਇਆ ਸੀਗਾ।
ਕੀ ਹੋਇਆ ਸੀਗਾ?
ਇਹ ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ ਅਤੇ ਉਸ ਤੋਂ ਬਾਅਦ ਪਲਾਸਟਰ ਬੜਾ ਟਾਈਟ ਲਗਾਤਾ ਸੀ ਡਾਕਟਰ ਨੇ, ਅਤੇ ਉਸਦੇ ਕਰਕੇ ਨਾੜਾਂ ਬਲੋਕ ਹੋ ਗਈਆਂ ਸੀਗੀਆਂ। ਫਿਰ ਇੱਕ ਰਾਤ ਦੇ ਵਿੱਚ ਵਿੱਚ ਹੀ ਗਲ ਗਈ ਸੀਗੀ ਅਤੇ ਦੂਸਰੇ ਦਿਨ ਪਟਿਆਲੇ ਜਾ ਕੇ ਕਹਿੰਦੇ ਵੀ ਕੱਟਣੀ ਪਊਗੀ, ਵੀ ਜੇ ਜਾਨ ਬਚਾਉਣੀ ਆ ਮੁੰਡੇ ਦੀ ਤਾਂ ਬਾਂਹ ਕੱਟਣੀ ਪੈਣੀ ਆ। ਜ਼ਹਿਰ ਵਾ ਇੰਨਾ ਜ਼ਿਆਦਾ ਹੋ ਗਿਆ ਸੀਗਾ।
ਜਿਵੇਂ ਆਪਾਂ ਬਾਈ ਜੀ ਦੇਖੀਏ, ਨੌਜਵਾਨਾਂ ਦੇ ਹੱਥ ਪੈਰ ਹੁੰਦੇ ਨੇ ਹੈ ਨਾ, ਇੱਕ ਮਿਹਨਤ ਕਰਨ ਤੋਂ ਕਤਰਾਉਂਦੇ ਨੇ। ਤੁਸੀਂ ਇੱਕ ਬਾਂਹ ਕੱਟਣ ਦੇ ਬਾਵਜੂਦ ਵੀ ਇੱਕ ਤੁਸੀਂ ਮਿਹਨਤ ਕਰ ਰਹੇ ਹੋ।
ਹਾਂਜੀ, ਇਹ ਬਸ ਅੰਦਰੋਂ ਜਨੂੰਨ ਆ ਇੱਕ ਕੰਮ ਕਰਨ ਦਾ ਵੀ ਆਹ ਚੀਜ਼ ਆਪਾਂ ਕਰਨੀ ਆ, ਮਿਹਨਤ ਕਰਕੇ ਅੱਗੇ ਆਉਣਾ, ਕੋਈ ਗੱਲ ਨਹੀਂ। ਬਾਕੀ ਮੈਂ ਲੋਕਾਂ ਨੂੰ ਦੇਖ ਕੇ, ਬਹੁਤ ਬੰਦੇ ਦੇਖਦਾ ਮੈਂ ਜਿਨ੍ਹਾਂ ਦੇ ਦੋਨੇ ਲੱਤਾਂ ਦੋਨੇ ਬਾਹਾਂ ਨਹੀਂ ਹੁੰਦੀਆਂ, ਹਾਲਾਂਕਿ ਸੁਣ ਵੀ ਨਹੀਂ ਸਕਦੇ ਹੁੰਦੇ, ਉਹਨਾਂ ਦੀ ਵਿਚਾਰਿਆਂ ਦੀ ਜ਼ਿੰਦਗੀ ਆ। ਮੈਂ ਉਹਨਾਂ ਨੂੰ ਦੇਖ ਕੇ ਪ੍ਰਭਾਵਿਤ ਹੁੰਦਾ ਵੀ ਯਾਰ ਇਹ ਵੀ ਜ਼ਿੰਦਗੀ ਦੀ ਜਿਉਂ ਰਹੇ ਆ, ਵੀ ਆਪਾਂ ਤਾਂ ਬਹੁਤ ਕੁਛ, ਕੋਈ ਗੱਲ ਨਹੀਂ, ਜੋ ਵੀ ਕੀਤਾ ਰੱਬ ਨੇ ਵਧੀਆ ਹੀ ਕਰਦਾ ਹੁੰਦਾ, ਰੱਬ ਤਾਂ ਮਾੜਾ ਕਰਦਾ ਹੀ ਨਹੀਂ ਹੁੰਦਾ ਕਦੇ ਵੀ। ਬਸ ਇਸੇ ਕਰਕੇ ਉਸੇ ਜਨੂੰਨ ਨੂੰ ਲੈ ਕੇ ਵੀ ਕੰਮ ਕਰੀ ਜਾਂਦੇ।
ਜਿਵੇਂ ਨੌਜਵਾਨ ਬਾਹਰ ਨੂੰ ਜਾ ਰਹੇ ਨੇ ਵੀ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਤੁਸੀਂ ਇੱਕ ਸਬਜ਼ੀ ਦੀ ਰੇਹੜੀ ਲਾ ਕੇ ਪਿੰਡਾਂ ਦੇ ਵਿੱਚ ਫੇਰੀ ਲਗਾ ਕੇ ਸਬਜ਼ੀ ਦੇ ਵੇਚਣ ਦਾ ਕੰਮ ਕਰ ਰਹੇ ਹੋ, ਨੌਜਵਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕੰਮ ਆ, ਬੰਦਾ ਕਰਨ ਵਾਲਾ ਹੋਵੇ ਕਿਤੇ ਵੀ ਕਰ ਸਕਦਾ। ਪੰਜਾਬ ਨਹੀਂ, ਜਿੱਥੇ ਮਰਜ਼ੀ ਜਾ ਕੇ ਕੰਮ ਕਰ ਸਕਦਾ ਬੰਦਾ ਕਰਨ ਵਾਲਾ ਹੋਵੇ, ਠੀਕ ਨਹੀਂ। ਜਿਨ੍ਹਾਂ ਨੇ ਹੁਣ ਬਾਹਰੋਂ ਜਾ ਕੇ ਲੋਕ ਇੰਨੇ ਇੰਨੇ ਲੱਖ ਰੁਪਈਏ ਲਾ ਕੇ ਮੁੜੇ ਆਉਂਦੇ ਆ, ਵਾਪਸ ਮੁੜੇ ਆਉਂਦੇ ਆ, ਉਹਨਾਂ ਦਾ ਵੀ ਬਾਅਦ 'ਚੋਂ ਸਰਦਾ ਹੀ ਆ, ਕਹਿਣ ਦਾ ਮਤਲਬ ਵੀ। ਪਰ ਮੇਰੇ ਹਿਸਾਬ ਨਾਲ ਪੰਜਾਬ ਬੈਸਟ ਆ।
ਪਰਮਾਤਮਾ ਨਾਲ, ਉਸ ਅਕਾਲ ਪੁਰਖ ਨਾਲ ਸ਼ਿਕਵਾ ਤਾਂ ਨਹੀਂ ਹੈਗਾ ਵੀ ਮੇਰੀ ਇੱਕ ਬਾਂਹ ਕੱਟੀ ਹੋਈ ਹੈ?
ਨਹੀਂ, ਬਿਲਕੁਲ ਸ਼ਿਕਵਾ ਨਹੀਂ। ਉਹਨਾਂ ਲੋਕਾਂ ਨੂੰ ਦੇਖ ਕੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਜਿਨ੍ਹਾਂ ਦੇ ਦੋ ਦੋ ਲੱਤਾਂ ਨਹੀਂ ਹੁਣ, ਉਹਨਾਂ ਨੂੰ ਕੋਈ ਸ਼ਿਕਵਾ ਨਹੀਂ ਹੈਗਾ, ਠੀਕ ਨਹੀਂ। ਆਪਾਂ ਨੂੰ ਕੋਈ ਸ਼ਿਕਵਾ ਨਹੀਂ ਹੈਗਾ, ਜੋ ਹੋਣਾ ਸੀ ਉਹ ਹੋ ਗਿਆ, ਕੋਈ ਗੱਲ ਨਹੀਂ, ਪਰਮਾਤਮਾ ਦੀ ਮਰਜ਼ੀ ਆ, ਜਿੱਥੇ ਰੱਖਦਾ ਮਾਲਕ ਰਹਿਣਾ ਪੈਂਦਾ, ਤੁਹਾਨੂੰ ਪਤਾ।
ਤੇ ਕਿੰਨੇ ਵਜੇ ਤੋਂ ਤੁਸੀਂ ਕੰਮ, ਮਤਲਬ ਘਰ ਤੋਂ ਤੁਸੀਂ ਨਿਕਲਦੇ ਹੋ ਫੇਰੀ ਲਈ?
ਸਵੇਰੇ ਮੈਂ ਮੰਨ ਲਓ ਵੀ 4 ਵਜੇ ਨੂੰ ਰੈਡੀ ਹੋ ਜਾਂਦਾ ਮੰਡੀ ਜਾਣ ਨੂੰ। ਮੰਡੀ ਤੋਂ ਆਉਂਦਾ ਮੈਂ 6:30 ਵਜੇ, 6:30 ਵਜੇ ਆ ਕੇ 7 ਵਜੇ ਨੂੰ ਰੇਹੜੀ ਰੈਡੀ ਕਰਕੇ 7:30 ਵਜੇ ਨੂੰ ਹੋਕਾ ਮਾਰ ਦਈਦਾ ਪਿੰਡ ਦੇ ਵਿੱਚ। ਉਸ ਤੋਂ ਬਾਅਦ ਨਾਲ ਦੇ ਪਿੰਡਾਂ ਦੇ ਵਿੱਚ ਵੀ, ਜਾਣੀ ਮੈਂ ਪੰਜ ਪਿੰਡ ਘੁੰਮਦਾ ਜੀ ਸਾਰੀ ਦਿਹਾੜੀ ਦੇ ਵਿੱਚ।
ਜਿਵੇਂ ਤੁਹਾਡੀ ਬਾਂਹ ਕੱਟੀ ਹੋਈ ਆ, ਤੁਹਾਨੂੰ ਪੈਨਸ਼ਨ ਲੱਗੀ ਹੋਈ ਆ?
ਹਾਂਜੀ, ਪੈਨਸ਼ਨ ਲੱਗੀ ਹੋਈ ਆ ਜੀ।
ਜੇ ਆਪਾਂ ਗੱਲ ਕਰੀਏ ਘਰ ਦੇ ਹਾਲਾਤਾਂ ਬਾਰੇ, ਘਰ ਦੇ ਹਾਲਾਤ ਕਿੱਦਾਂ ਕਦੇ ਨੇ?
ਘਰ ਦੇ ਹਾਲਾਤ ਬਹੁਤ ਨਾਜ਼ੁਕ ਨੇਗੇ ਸ਼ੁਰੂ ਤੋਂ ਹੀ। ਪਹਿਲਾਂ ਮੇਰੀ ਬਾਂਹ ਖਰਾਬ ਹੋ ਗਈ ਸੀ ਅਤੇ ਉਸ ਤੋਂ ਬਾਅਦ ਮੇਰੇ ਵੱਡੇ ਬ੍ਰਦਰ ਦੀ ਡੈਥ ਹੋ ਗਈ ਸੀਗੀ। ਉਹਨਾਂ ਦੇ 5-6 ਲੱਖ ਰੁਪਈਆ ਲੱਗ ਗਿਆ ਸੀਗਾ, ਜਾਣੀ ਕਾਫੀ ਨੁਕਸਾਨ ਹੋ ਗਿਆ ਸੀਗਾ, ਘਾਟੇ ਦੇ ਵਿੱਚ ਚਲੇ ਗਏ ਸੀਗੇ, ਕਰਜ਼ਾ ਵੀ ਬਹੁਤ ਹੋ ਗਿਆ ਸੀ। ਪਰ ਆਪਾਂ ਹਾਰ ਨਹੀਂ ਮੰਨੀ ਹੈਗੀ ਵੀ ਕੁਛ ਨਾ ਕੁਛ ਕਰਦੇ ਰਹਿਣਾ ਬਸ। ਵੀ ਕਰਜ਼ਾ ਵੀ ਲਾਤਾ, ਸਾਰਾ ਕੁਛ ਹੋ ਗਿਆ, ਵੀ ਜਾਣੀ ਹੁਣ ਦੇ ਮੁਤਾਬਕ ਸਹੀ ਆ। ਬਾਕੀ ਡੈਡੀ ਮੇਰੇ ਬੈੱਡ ਰੈਸਟ 'ਤੇ ਹੀ ਨੇਗੇ, ਲਗਭਗ ਉਹਨਾਂ ਨੂੰ ਹੋ ਗਏ ਹੋਣਗੇ ਸਾਲ ਡੇਢ ਸਾਲ ਹੋ ਗਿਆ, ਉਹ ਬਿਮਾਰ ਰਹਿੰਦੇ ਆ ਕਾਫੀ।
ਜਿਵੇਂ ਤੁਸੀਂ ਜਾਗਰਨਾਂ 'ਤੇ, ਪਤਾ ਲੱਗਿਆ ਸੀਗਾ ਜਾਗਰਨਾਂ 'ਤੇ ਵੀ ਤੁਸੀਂ ਜਾਂਦੇ ਹੋ?
ਹਾਂਜੀ, ਜਾਗਰਣਾਂ 'ਤੇ ਵੀ ਜਾਈਦਾ ਜੀ। ਕਪਿਲ ਸ਼ਰਮਾ ਜੀ ਨੇ, ਸਾਡੇ ਪਿੰਡ ਦੇ ਬਹੁਤ ਉੱਘੇ ਸਿੰਗਰ ਨੇਗੇ, ਉਹਨਾਂ ਦੇ ਨਾਲ ਜਾਗਰਣਾਂ 'ਤੇ ਵੀ ਜਾਈਦਾ। ਮਾੜਾ ਮੋਟਾ ਗਾਉਣ ਦਾ ਵੀ ਚਲੋ ਕੋਰਸ ਵਗੈਰਾ ਕਰ ਲਈਦਾ ਉਹਨਾਂ ਨਾਲ।
ਨਾ।
ਕੋਈ ਗੀਤ ਸੁਣਾ ਦਿੰਦੇ ਆ ਜੀ। ਨਸੀਬਾ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਨਸੀਬਾ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਨਸੀਬਾ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਤੂੰ ਜਿਹਨੂੰ ਚਾਹਵੇਂ ਦੇਵੇਂ, ਇਹ ਮਰਜ਼ੀ ਤੇਰੀ ਅੱਲਾ। ਨਸੀਬਾ ਖੋਲ ਦੇ ਮੇਰਾ, ਨਸੀਬਾ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਨਸੀਬਾ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਨਸੀਬਾ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਤੂੰ ਜਿਹਨੂੰ ਚਾਹਵੇਂ ਦੇਵੇਂ, ਇਹ ਮਰਜ਼ੀ ਤੇਰੀ ਅੱਲਾ। ਨਸੀਬਾ ਖੋਲ ਦੇ ਮੇਰਾ।
ਬਹੁਤ ਬਹੁਤ ਸ਼ੁਕਰੀਆ ਜੀ। ਨੌਜਵਾਨ ਨਾਲ ਗੱਲਬਾਤ ਕਰਨ ਤੋਂ ਬਾਅਦ ਨੌਜਵਾਨ ਦਾ ਕਹਿਣਾ ਵੀ ਮੇਰੀ ਇੱਕ ਬਾਂਹ ਵੀ ਕੱਟੀ ਹੋਈ ਆ, ਵੀ ਮੈਂ ਫਿਰ ਵੀ ਮਿਹਨਤ ਕਰ ਰਿਹਾ। ਨੌਜਵਾਨਾਂ ਨੂੰ ਨੌਜਵਾਨ ਦਾ ਇੱਕ ਸੁਨੇਹਾ ਵੀ ਮਿਹਨਤ ਕਰਨੀ ਹੈ, ਮਿਹਨਤ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ, ਆਪਦਾ ਕੰਮ ਆ। ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਤੁਸੀਂ ਜੁੜੇ ਰਹੋ AMBEDKAR MISSION NEWS CHANNEL ਦੇ ਨਾਲ। ਕੈਮਰਾਮੈਨ ਹਰਪ੍ਰੀਤ ਸਿੰਘ ਦੇ ਨਾਲ ਮੈਂ ਅਮਰਿੰਦਰ ਸਿੰਘ ਸੰਧੂ, ਰਾਮਗੜ੍ਹ ਸਰਦਾਰਾਂ।